ਸਤਿ ਸ਼੍ਰੀ ਅਕਾਲ ਦੋਸਤੋ, ਸਿੰਘ ਐਗਰੋ ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਦੇ ਹਾਂ ਜੀ ਲਸੂੜਾ ਤੇ ਲਸੂੜੀ ਦੀ। ਬਹੁਤ ਸਾਰੇ ਕਿਸਾਨ ਵੀਰਾਂ ਦਾ ਇਹੋ ਹੀ ਸਵਾਲ ਰਹਿੰਦਾ ਕਿ ਲਸੂੜਾ ਹੀ ਦਓਗੇ ਭਾਈ ਕਿ ਲਸੂੜੀ ਦੇ ਦੋਗੇ? ਬਹੁਤ ਸਾਰੀਆਂ ਨਰਸਰੀਆਂ ਵਾਲੇ ਲਸੂੜੀ ਹੀ ਲਸੂੜਾ ਕਹਿ ਕੇ ਵੇਚੀ ਜਾਂਦੀਆਂ ਨੇ, ਤੇ ਤੁਸੀਂ ਸਾਡੇ ਕੋਲ ਆ ਕੇ ਵੇਖ ਸਕਦੇ ਹੋ ਜੀ। ਲਸੂੜੇ ਦਾ ਫਲ ਪੂਰਾ ਤਿਆਰ ਹੈ ਜੀ ਇਸ ਟਾਈਮ। ਆ ਵੀਡੀਓ 'ਚ ਤੁਸੀਂ ਸਾਈਜ਼ ਤੋਂ ਅੰਦਾਜ਼ਾ ਲਾ ਸਕਦੇ ਹੋ ਜੀ ਦੋਵਾਂ। ਇਹ ਲਸੂੜੀ ਸਾਡੀ ਬਾਹਰ ਲੱਗੀ ਹੋਈ ਜੀ ਨਹਿਰ ਦੇ ਕੰਢੇ ਤੇ, ਤੇ ਆ ਲਸੂੜਾ ਸਾਡੇ ਕੋਲ ਅੰਦਰ ਨਰਸਰੀ 'ਚ ਲੱਗਾ ਹੋਇਆ ਵਾ ਜੀ, ਜਿਹਦਾ ਬੂਟਾ ਇਸ ਟਾਈਮ ਪੂਰਾ ਫਲ ਨਾਲ ਭਰਿਆ ਪਿਆ ਜੀ। ਇਸੇ ਦੇ ਹੀ ਅੱਗੇ ਬੂਟੇ ਤਿਆਰ ਹੁੰਦੇ ਨੇ, ਜਿਹੜੇ ਤੁਹਾਨੂੰ ਜੁਲਾਈ ਦੇ ਵਿੱਚ ਮਿਲਣਗੇ ਜੀ। ਤੁਸੀਂ ਸਾਡੇ ਕੋਲ ਇਹਦੇ ਬੂਟੇ ਬੁੱਕ ਕਰਵਾ ਸਕਦੇ ਹੋ ਜੀ।